ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਕਿ ਜੋ ਸ਼ਾਮ ਤੋਂ ਪੰਜਾਬ ਦੇ ਵਿੱਚ ਮੀਂਹ ਦਾ ਮਾਹੌਲ ਬਣਿਆ ਹੋਇਆ, ਗੜੇਮਾਰੀ ਵੀ ਦੇਖੀ ਗਈ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਇਸ ਬੇਮੌਸਮੀ ਬਰਸਾਤ ਦਾ ਹੁਣ ਆਉਂਦੀ ਰਾਤ ਦੇ ਵਿੱਚ ਕਿਹੜੇ-ਕਿਹੜੇ ਜ਼ਿਲ੍ਹੇ ਦੇ ਉੱਪਰ ਅਸਰ ਦੇਖਣ ਨੂੰ ਮਿਲੇਗਾ? ਤੁਹਾਨੂੰ ਲਗਾਤਾਰ ਅਸੀਂ ਅਲਰਟ ਕਰ ਰਹੇ ਸਾਂ ਕਿ ਰਾਤ ਨੂੰ ਚਾਰ ਤਰੀਕ ਅਤੇ ਸਵੇਰੇ ਪੰਜ ਤਰੀਕ, ਯਾਨੀ ਕਿ ਨਵੰਬਰ ਦੇ ਮਹੀਨੇ ਦੇ ਦੋ ਦਿਨ ਜਿਹੜੇ ਨੇ, ਇਹਨਾਂ ਦੇ ਵਿੱਚ ਮੀਂਹ ਦੀ ਉਮੀਦ ਸੀ ਤੇ ਉਸੇ ਤਰੀਕੇ ਨਾਲ ਸ਼ਾਮ ਲਗਭਗ ਚਾਰ ਪੰਜ ਵਜੇ ਤੋਂ ਗੜੇਮਾਰੀ, ਮੀਂਹ ਅਤੇ ਹਨੇਰੀ ਦਾ ਮਾਹੌਲ ਪੰਜਾਬ ਵਿੱਚ ਬਣਿਆ ਹੋਇਆ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ ਦੇ ਉੱਪਰ ਲਗਾਤਾਰ ਬੱਦਲਵਾਈਆਂ ਆ ਰਹੀਆਂ ਨੇ। ਸ਼ਾਮ ਦੇ ਸਮੇਂ ਮੌਸਮ ਸਾਫ਼ ਸੀ, ਪਰ ਅਚਾਨਕ ਜਿਹੜਾ ਸਿਸਟਮ ਹੈ ਉਹ ਬਦਲਿਆ ਤੇ ਸ਼ਾਮ ਦੇ ਸਮੇਂ ਤਗੜਾ ਮੌਸਮ ਬਣਿਆ। ਅਗਰ ਤਾਜ਼ਾ ਦਿਖਾ ਸਕੀਏ ਤੁਹਾਨੂੰ ਤਾਂ ਸੈਟਲਾਈਟ ਇਮੇਜ, ਤਾਂ ਸੈਟਲਾਈਟ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਉੱਪਰ ਬੱਦਲਵਾਈ ਹੈ। ਗੜੇਮਾਰੀ ਸਾਨੂੰ ਮਲੋਟ, ਅਬੋਹਰ, ਤਰਨਤਾਰਨ, ਮੁਕਤਸਰ ਸਾਹਿਬ ਅਤੇ ਵੱਖ-ਵੱਖ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੀ, ਮੀਂਹ ਵੀ ਹੋਇਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰ ਦਿਓ ਅਤੇ ਨੀਚੇ ਹਾਈਪ ਦਾ ਬਟਨ ਹੈ ਕਮੈਂਟ ਬਾਕਸ ਦੇ ਨਾਲ, ਉਹਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋ ਸਕੇ। ਗੱਲ ਕੀਤੀ ਜਾਵੇ ਤਾਂ ਸ਼ਾਮ ਦੇ ਸਮੇਂ ਜਿਵੇਂ ਮੈਂ ਤੁਹਾਨੂੰ ਦਿਖਾ ਸਕਾਂ ਤਾਂ ਸਾਡੇ ਜੋ ਅਲਰਟ ਦਿੱਤੇ ਸੀ ਉਹਦੇ ਵਿੱਚ ਸ਼ਾਮ ਦੇ ਸਮੇਂ ਸਾਨੂੰ ਜੋ ਦੇਖਣ ਨੂੰ ਮਿਲਿਆ ਕਿ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਬਠਿੰਡਾ, ਥੋੜ੍ਹਾ ਜਿਹਾ ਮਾਨਸਾ ਅਤੇ ਸੰਗਰੂਰ ਦਾ ਇਲਾਕਾ ਥੋੜ੍ਹਾ ਜਿਹਾ ਇਹਦੇ ਵਿੱਚ ਸ਼ਾਮਿਲ ਹੋ ਰਿਹਾ ਅਤੇ ਮੋਗੇ ਦੇ ਇਲਾਕੇ ਦੇ ਵਿੱਚ ਸਾਨੂੰ ਜਿਹੜੀ ਇਹ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲੀਆਂ। ਪਰ ਰਾਤ ਹੁੰਦੇ ਹੁੰਦੇ ਅਗਰ ਦੇਖਿਆ ਜਾਵੇ ਤਾਂ ਹੁਣ ਜਿਹੜਾ ਸਿਸਟਮ ਹੈ ਉਹ ਬਦਲ ਚੁੱਕਿਆ, ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਹੋਈ ਹੈ। ਜਿਹੜੀ ਮੀਂਹ ਦੀ ਅਸਲ ਗਤੀਵਿਧੀ ਹੈ ਤੁਸੀਂ ਦੇਖੋਗੇ ਤਾਂ ਉੱਪਰ ਇਹ ਵੈਸਟਰਨ ਡਿਸਟਰਬੈਂਸ ਬਣੀ ਹੋਈ ਹੈ, ਜਿਸ ਦੇ ਨਾਲ ਰਾਤ ਦੇ ਸਮੇਂ ਮੀਂਹ ਦੀ ਗਤੀਵਿਧੀਆਂ ਹੁੰਦੀਆਂ ਦਿਖਾਈ ਦੇਣਗੀਆਂ। ਲਗਭਗ ਜਿਹੜੇ ਮੇਨ ਇਲਾਕੇ ਹੁਣ ਬਚੇ ਨੇ, ਬਠਿੰਡੇ ਤੋਂ ਸਿਸਟਮ ਅੱਗੇ ਲੰਘ ਚੁੱਕਿਆ, ਮਲੇਰਕੋਟਲੇ ਦੇ ਵਿੱਚ, ਸੰਗਰੂਰ ਦੇ ਅੱਗੇ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਬੱਦਲ ਦੀ ਗਰਜ ਚਮਕ ਵੀ ਹੋ ਰਹੀ ਹੈ, ਕਿਣਮਣ ਕਣੀ ਵੀ ਹੋ ਰਹੀ ਹੈ। ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਸਿਸਟਮ ਥੋੜ੍ਹਾ ਜਿਹਾ ਹਾਲੇ ਇਹ ਘਟਿਆ, ਪਰ ਦੁਬਾਰਾ ਤੋਂ ਇਹ ਸਿਸਟਮ ਜਿਹੜਾ ਦੋ ਢਾਈ ਵਜੇ ਤੱਕ ਬਣਦਾ ਹੋਇਆ ਦਿਖਾਈ ਦੇਵੇਗਾ। ਫਿਰ ਜਲੰਧਰ ਦਾ ਕੁਛ ਇਲਾਕਾ, ਕਪੂਰਥਲੇ ਦਾ ਇਲਾਕਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਬਠਿੰਡਾ ਤਾਂ ਮਾਨਸਾ, ਸੰਗਰੂਰ ਇਹਨਾਂ ਵਿੱਚ ਥੋੜ੍ਹੀ ਬਹੁਤੀ ਗਤੀਵਿਧੀ ਦੇਖਣ ਨੂੰ ਮਿਲੂਗੀ। ਅਤੇ ਨਾਲ ਦੀ ਨਾਲ ਲੁਧਿਆਣੇ ਤੋਂ ਜਦ ਤੜਕੇ ਤੜਕੇ ਸਵੇਰੇ ਦੋ ਢਾਈ ਵਜੇ ਦੇ ਕਰੀਬ ਲੁਧਿਆਣਾ, ਪਟਿਆਲਾ, ਮਲੇਰਕੋਟਲਾ, ਨਾਭਾ, ਇਹ ਜਿਹੜੀ ਬੈਲਟ ਹੈ ਇਹਦੇ ਵਿੱਚ ਵੀ ਤਕੜੀ ਕਾਰਵਾਈ ਹੋ ਸਕਦੀ ਹੈ। ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਦੀ ਉਮੀਦ ਹੈ ਉਹ ਸਵੇਰੇ ਚਾਰ ਵਜੇ ਦੇ ਨੇੜੇ ਤੇੜੇ ਦੇਖਣ ਨੂੰ ਮਿਲ ਸਕਦੀ ਹੈ। ਯਾਨੀ ਕਿ ਆਪਾਂ ਕਹਿ ਸਕਦੇ ਕਿ ਓਵਰਆਲ ਪੂਰੇ ਪੰਜਾਬ ਦੇ ਵਿੱਚ ਇਸ ਸਿਸਟਮ ਦਾ ਅਸਰ ਦੇਖਣ ਨੂੰ ਮਿਲਿਆ, ਜੋ ਕਿ ਸਿਰਫ ਪਹਿਲਾਂ ਮਾਝੇ ਤੇ ਦੁਆਬੇ 'ਚ ਦੇਖਣ ਨੂੰ ਮਿਲ ਰਿਹਾ ਸੀ, ਪਰ ਮਾਲਵਾ ਬੈਲਟ ਦੇ ਵਿੱਚ ਵੀ ਜਿਹੜਾ ਇੱਕ ਅਰਬ ਸਾਗਰ ਦਾ ਤੂਫਾਨ ਸੀ ਜੋ ਕਿ ਇਸ ਤਰੀਕੇ ਨਾਲ ਅੱਗੇ ਵਧਣਾ ਸੀ, ਪਰ ਉਸਨੇ ਜਿਹੜਾ ਰਾਹ ਬਦਲਿਆ ਆਪਣਾ ਤੇ ਉਹ ਇਸ ਤਰੀਕੇ ਨਾਲ ਅੱਗੇ ਪਹੁੰਚਿਆ ਤੇ ਉਸਨੇ ਫਿਰ ਇਸ ਤਰੀਕੇ ਨਾਲ ਅੱਗੇ ਰਾਹ ਵਧਿਆ ਆਇਆ। ਯਾਨੀ ਕਿ ਉਹ ਥੋੜ੍ਹਾ ਜਿਹਾ ਜੋ ਦੱਖਣ ਪੂਰਬੀ ਹਵਾ ਚੱਲੀ ਹੈ ਦੁਪਹਿਰ ਦੇ ਸਮੇਂ, ਉਸ ਦੇ ਕਾਰਨ ਉਸਨੂੰ ਥੋੜ੍ਹੀ ਜਿਹੀ ਉੱਪਰ ਵੱਲ ਧੱਕਾ ਵੱਜਿਆ ਤੇ ਉਹ ਸਿਸਟਮ ਜਿਹੜਾ ਅਬੋਹਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ ਇਹਨਾਂ ਵੱਲ ਖਿਸਕਿਆ ਤੇ ਇਹਨਾਂ ਇਲਾਕਿਆਂ ਦੇ ਵਿੱਚ ਬੇਮੌਸਮੀ ਬਰਸਾਤ ਤੇ ਗੜੇਮਾਰੀ ਦੇਖਣ ਨੂੰ ਮਿਲੀ। ਤੇ ਬਾਕੀ ਇਸ ਤੋਂ ਇਲਾਵਾ ਜਿਹੜੀ ਹੋਰ ਅਪਡੇਟ ਹੈ, ਘੰਟੇ, ਡੇਢ ਘੰਟੇ ਜਾਂ ਦੋ ਘੰਟੇ ਤੱਕ ਤੁਹਾਡੇ ਤੱਕ ਸਾਂਝੀ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਜਿਹੜੀ ਅਗਲੀ ਜਾਣਕਾਰੀ ਹੈ ਲਗਭਗ ਅੱਠ, ਸਾਢੇ ਅੱਠ ਵਜੇ ਤੱਕ ਸਾਂਝੀ ਕੀਤੀ ਜਾਵੇ। ਉਦੋਂ ਤੱਕ ਕੀ ਅਪਡੇਟ ਆਉਂਦੀ ਹੈ, ਉਹ ਜਾਣਕਾਰੀ ਲਈ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।